ਉਹ ਮੋਹਰੇ ਬੈਠੀ ਸੀ, ਪਿੱਛੇ ਉਹਦੀ ਚਾਚਾ ਜੀ ਦੀ ਲੜਕੀ ਬੈਠੀ ਸੀਗੀ। ਇਹ ਦੋਨੇ ਜਾ ਰਹੇ ਸੀ। ਜਦੋਂ ਖੇਤਾਂ ਦੇ ਆਪਣੇ ਕੋਟਲੀ ਖੱਖਿਆਂ ਤੋਂ ਬਾਹਰ ਨਿਕਲਿਆ ਖੇਤਾਂ 'ਚ, ਤੇ ਉੱਥੇ ਉਹ ਡੋਰ ਕਿਤੇ ਗਲ 'ਚ ਇਹਨਾਂ ਦੇ ਫਸ ਗਈ। ਉਹ ਫਸਣ ਦੇ ਕਰਕੇ ਲੜਕੀ ਦੀ ਜਿਹੜੇ ਗਰਦਨ ਤੇ ਫਿਰਨ ਕਰਕੇ ਮੌਤ ਹੋ ਗਈ। ਇੱਕ ਨਾਰਮਲ ਡੋਰ ਸੀਗੀ ਜਿਹੜੀ ਕਿ ਖੇਤਾਂ ਵਿੱਚ ਸੀਗੀ। ਖੇਤਾਂ ਵਿੱਚ ਮੋਟਰਸਾਈਕਲ ਦੇ ਵਿੱਚ ਫਸਣ ਕਰਕੇ ਉਹਦੀ ਲੜਕੀ ਦੇ ਗਲ ਤੇ ਫਿਰ ਗਈ ਹੈ, ਮੌਤ ਹੋਈ ਹੈ।
ਲਗਾਤਾਰ ਪ੍ਰਸ਼ਾਸਨ ਵੱਲੋਂ ਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਇਸ ਦੇ ਨਾਲ ਬੇਜ਼ਬਾਨ ਜਿੱਥੇ ਆਪਣਾ ਨੁਕਸਾਨ ਕਰਵਾ ਰਿਹਾ, ਉੱਥੇ ਹੀ ਕੀਮਤੀਆਂ ਜਾਨਾਂ ਵੀ ਜਾ ਰਹੀਆਂ। ਇੱਕ ਅਜਿਹਾ ਹੀ ਵਾਕਿਆ ਘਟਿਆ ਹੈ ਦੁਸਾਂਝ ਕਲਾਂ ਇਲਾਕੇ ਦੇ ਵਿੱਚ, ਕੋਟਲੀ ਖੱਖਿਆ ਪਿੰਡ ਦੇ ਵਿੱਚ, ਜਿੱਥੇ ਇੱਕ 7 ਸਾਲਾਂ ਬੱਚੀ ਦੀ ਮੌਤ ਹੋਈ ਹੈ। ਡੋਰ ਦੇ ਨਾਲ ਜਿਹੜੀ ਮੌਤ ਹੋਈ ਹੈ, ਡੋਰ ਦੱਸਿਆ ਜਾ ਰਿਹਾ ਪਰ ਚਾਈਨਾ ਨਹੀਂ ਹੈਗੀ, ਇਹ ਇੱਕ ਨਾਰਮਲ ਡੋਰ ਸੀ, ਪਰ ਮੌਤ ਦਾ ਕਾਰਨ ਜਿਹੜੀ ਡੋਰ ਬਣੀ ਹੈ। ਸਾਡੇ ਨਾਲ ਇਸ ਵਕਤ ਸੁਖਵਿੰਦਰਪਾਲ ਹੋਣੀ ਮੌਜੂਦ ਹੈ, ਸਾਰੀ ਜਾਣਕਾਰੀ ਉਹਨਾਂ ਕੋਲ ਲੈ ਲੈਂਦੇ ਆ। ਸੁਖਵਿੰਦਰ ਜੀ, ਬੜਾ ਮੰਦਭਾਗੀ ਇਹ ਘਟਨਾ ਜਿਹੜੀ ਵਾਪਰੀ ਹੈ ਕਿ 7 ਸਾਲ ਦੀ ਬੱਚੀ ਹੈ ਜਿਹੜੀ ਇਸ ਖੂਨੀ ਡੋਰ ਦੀ ਲਪੇਟ ਦੇ ਵਿੱਚ ਆਈ ਹੈ ਤੇ ਜਿਹਦੀ ਹੁਣ ਮੌਤ ਹੋਈ ਹੈ। ਥੋੜਾ ਬਰੀਫ ਕਰ ਦਿਓ, ਪਹਿਲਾਂ ਤਾਂ ਡੋਰ ਦੱਸ ਦਿਓ ਕਿ ਡੋਰ ਇਹ ਚਾਈਨਾ ਡੋਰ ਸੀਗੀ ਜਾਂ ਕਿਹੜੀ ਡੋਰ ਹੈ?
ਨਹੀਂ, ਇਹ ਇੱਕ ਨਾਰਮਲ ਡੋਰ ਸੀਗੀ ਜਿਹੜੀ ਕਿ ਖੇਤਾਂ ਵਿੱਚ ਸੀਗੀ। ਖੇਤਾਂ ਵਿੱਚ ਮੋਟਰਸਾਈਕਲ ਦੇ ਵਿੱਚ ਫਸਣ ਕਰਕੇ ਉਹਦੀ ਲੜਕੀ ਦੇ ਗਲ ਤੇ ਫਿਰ ਗਈ ਹੈ, ਮੌਤ ਹੋਈ ਹੈ। ਪਰ ਇਹ ਚਾਈਨਾ ਡੋਰ ਨਹੀਂ ਸੀ, ਨਾਰਮਲ ਡੋਰ ਸੀ।
ਅੱਛਾ, ਹੁਣ ਦੱਸ ਦਿਓ ਪਿੰਡ ਕਿਹੜਾ ਹੈ ਜਿੱਥੇ ਬੱਚੀ ਦਾ ਨਾਮ?
ਇਹ ਪਿੰਡ ਕੋਟਲੀ ਖੱਖਿਆ। ਇਹ ਲੜਕੀ ਦਾ ਨਾਂ ਹਰਲੀਨ ਆ, ਇਹਦੇ ਪਿਤਾ ਦਾ ਨਾਂ ਬਿੰਦਾ। ਇਹ ਆਪਣੇ ਦਾਦੇ ਦੀ ਦੁਕਾਨ ਤੇ ਜਾਂਦੀ ਸੀ ਰੋਜ਼ਾਨਾ ਦੀ ਤਰ੍ਹਾਂ। ਉਹ ਦਸਾਂਝ ਕਲਾਂ ਦੁਕਾਨ ਕਰਦੇ ਨੇ, ਸਤਨਾਮ ਸਿੰਘ ਹੈਗੇ ਨੇ। ਉਹ ਮੋਹਰੇ ਬੈਠੀ ਸੀ, ਪਿੱਛੇ ਉਹਦੀ ਚਾਚਾ ਜੀ ਦੀ ਲੜਕੀ ਬੈਠੀ ਸੀਗੀ। ਇਹ ਦੋਨੇ ਜਾ ਰਹੇ ਸੀ। ਜਦੋਂ ਖੇਤਾਂ ਦੇ ਆਪਣੇ ਕੋਟਲੀ ਖੱਖਿਆਂ ਤੋਂ ਬਾਹਰ ਨਿਕਲਿਆ ਖੇਤਾਂ 'ਚ, ਤੇ ਉੱਥੇ ਉਹ ਡੋਰ ਕਿਤੇ ਗਲ 'ਚ ਇਹਨਾਂ ਦੇ ਫਸ ਗਈ। ਉਹ ਫਸਣ ਦੇ ਕਰਕੇ ਲੜਕੀ ਦੀ ਜਿਹੜੇ ਗਰਦਨ ਤੇ ਫਿਰਨ ਕਰਕੇ ਮੌਤ ਹੋ ਗਈ।
ਮੌਕੇ ਤੇ ਮੌਤ ਹੋਈ ਹੈ?
ਮੈਨੂੰ ਲੱਗਦਾ ਕਿ ਇਹ ਮੌਕੇ ਤੇ ਹੀ ਮੌਤ ਹੋ ਗਈ, ਪਰ ਇਹਨਾਂ ਨੇ ਮੇਅਰ ਹਸਪੀਟਲ ਦਿਖਾਇਆ ਸੀ। ਉੱਥੇ ਮੈਂ ਉਹ ਡਾਕਟਰ ਸਾਹਿਬ ਜਿਹੜੀਆਂ ਲੜਕੀਆਂ ਕੰਮ ਕਰਦੀਆਂ ਨੇ ਉਹਨਾਂ ਨੂੰ ਪੁੱਛਿਆ ਸੀਗਾ।
ਹੂੰ
ਉਹ ਕਹਿੰਦੇ ਕਿ ਇਹ ਜਿਹੜੀ ਮੌਤ ਸਾਨੂੰ ਲੱਗਦੀ ਵੀ ਸਾਹ ਨਹੀਂ ਸੀ ਆ ਰਿਹਾ, ਪਰ ਇਹ ਫਿਰ ਬਿਰਕ ਹਸਪੀਟਲ ਲੱਗਾ।
ਹੂੰ
ਜਦੋਂ ਮੈਂ ਸਤਨਾਮ ਸਿੰਘ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਜਿਹੜੀ ਹੈ ਮੇਰੀ ਪੋਤੀ ਦੀ ਮੌਤ ਹੋ ਚੁੱਕੀ ਹੈ।
ਹੂੰ ਅੱਛਾ, ਏਜ ਕਿੰਨੀ? 7 ਕੁ ਸਾਲ ਦੀ ਜਿਵੇਂ ਦੱਸਦੇ ਪਏ ਬੱਚੇ?
ਇਹ 7 ਸਾਲ ਦੀ, ਹਾਂਜੀ 7 ਸਾਲ ਦੀ ਆ।
ਪਹਿਲੀ ਜਮਾਤ ਦੇ ਵਿਦਿਆਰਥਣ ਹੈ।
ਪਹਿਲੀ ਜਮਾਤ ਚ ਪੜ੍ਹਦੀ ਸੀਗੀ।
ਹੂੰ
ਉਹ ਰੋਜ਼ਾਨਾ ਦਾਦੇ ਦੇ ਨਾਲ ਜਾਂਦੀ ਸੀਗੀ ਦੁਕਾਨ ਤੇ।
ਹੂੰ
ਉਹ ਜਾਣ ਕਰਕੇ ਤੇ ਉਹ ਅੱਜ ਵੀ ਰੂਟੀਨ 'ਚ ਜਿਹੜਾ 4:40 ਤੇ ਇਹ ਘਰੋਂ ਗਏ ਹੋਣੇ ਆ, 4:45 ਤੇ ਸਾਨੂੰ ਫੋਨ ਆ ਗਿਆ, ਅਸੀਂ ਚੈੱਕ ਕੀਤਾ।
ਹੂੰ
ਉੱਥੋਂ ਅਸੀਂ ਡੋਰ ਵੀ ਰਿਕਵਰ ਕੀਤੀ ਹੋਰ ਵੀ, ਪਰ ਉਹ ਵੀ ਜਿਹੜੀ ਨਾਰਮਲ ਡੋਰ।
ਹੂੰ ਡੋਰ ਵੀ ਕੋਲ ਹੈ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਡੋਰ ਮੈਂ ਲਈ ਆ ਜਿਹੜੀ ਉਹ ਮੋਟਰਸਾਈਕਲ ਦੇ ਵਿੱਚ ਫਸੀ ਸੀਗੀ, ਉਹ ਨਾਰਮਲ ਡੋਰ ਹੈਗੀ ਆ ਇਹ।
ਹੂੰ ਹੂੰ
ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਡੋਰਾਂ ਨੂੰ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਪਤੰਗ ਵਗੈਰਾ ਜਿਹੜੇ ਚੜਾਉਂਦੇ ਨੇ, ਇਹ ਨਾਰਮਲ ਡੋਰ ਨਹੀਂ। ਦੇਖੋ, ਇੱਕ ਬੱਚੇ ਦੀ ਜਿਹੜੀ ਜਾਨ ਲੈ ਲਈ ਆ। ਅਸੀਂ ਸਾਰਿਆਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਹੱਥ ਜੋੜ ਕੇ ਕਿ ਇਹ ਇਸ ਤਰ੍ਹਾਂ ਜਿਹੜਾ ਪਤੰਗ ਵਗੈਰਾ ਚੜਾਉਂਦੇ ਆ, ਖੇਤਾਂ 'ਚ ਡੋਰ ਹੁੰਦੀ ਆ, ਨਾ ਕਰੋ, ਇਸ ਤਰ੍ਹਾਂ ਨਾ ਕਰੋ। ਇਹਦੇ ਨਾਲ ਮਾਸੂਮ ਬੱਚੇ ਦੀ ਜਾਨ ਚਲ ਗਈ ਔਰ ਫਿਰ ਜਾਨਵਰ ਵਗੈਰਾ ਦੀ ਵੀ ਜਾਨਾਂ ਜਾਂਦੀਆਂ ਨੇ।
ਹੂੰ।
ਨਾ ਇਸ ਤਰ੍ਹਾਂ ਦੀ ਡੋਰ ਵਗੈਰਾ ਨਾਲ ਪਤੰਗ ਨਾ ਚੜਾਓ।
ਅੱਛਾ, ਇੱਕ ਹੋਰ ਤੁਸੀਂ ਵੀ ਪਰਿਵਾਰ ਨਾਲ ਗੱਲ ਕੀਤੀ ਹੈ, ਦੱਸਿਆ ਜਾ ਰਿਹਾ ਕਿ ਮਾਤਾ ਤੇ ਪਿਤਾ ਹਲੇ ਦੋਨੇ ਹੀ ਹੈ ਨਹੀਂ, ਉਹਨਾਂ ਨੂੰ ਹਲੇ ਤੱਕ ਸ਼ਾਇਦ ਪਤਾ ਵੀ ਨਹੀਂ ਹੈਗਾ ਇਸ ਗੱਲ ਦਾ।
ਜਿਹੜੀ ਇਹਦੀ ਪਿਤਾ ਇਹ ਨਹੀਂ, ਉਹਨਾਂ ਨੂੰ ਪਤਾ ਤਾਂ ਲੱਗ ਗਿਆ ਹੈਗਾ, ਪਰ ਉਹਦੀ ਮਾਤਾ ਦਾ ਪਿੱਤੇ ਦਾ ਆਪਰੇਸ਼ਨ ਪੀਜੀਆਈ ਹੋਇਆ, ਉਹ ਵੀ ਆ ਰਹੇ ਆ, ਪਰ ਉਹਦਾ ਆਪਰੇਸ਼ਨ ਵੀ ਕਹਿੰਦੇ ਅੱਜ ਜਾਂ ਕੱਲ੍ਹ ਹੋਇਆ ਹੈਗਾ ਤੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ।
ਹੂੰ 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 ਹੂੰ
ਉਹਨਾਂ ਦੀ ਇਕੱਲੀ ਇਹ ਸਿੰਗਲ ਬੱਚੀ ਸੀਗੀ ਜਿਹਦੀ ਮੌਤ ਹੋਈ।
ਹੂੰ। ਇਕਲੌਤੀ ਬੇਟੀ ਸੀ।
ਹਾਂਜੀ।
ਤੇ ਹੁਣ ਸਰਕਾਰ ਬਾਈ ਫਿਰ ਕੀ ਹੋ ਰਹੀ ਹੈ ਜੀ?
ਕਾਰਵਾਈ ਉਹਦੇ ਦਾਦੇ ਨਾਲ ਗੱਲ ਸਾਡੀ ਹੋ ਗਈ ਆ, ਪਰ ਜਿੱਦਾਂ ਵੀ ਅਗਲਾ ਕਹੂਗਾ ਪਰਿਵਾਰ ਦੇ ਮੈਂਬਰ, ਅਸੀਂ ਉਸੇ ਤਰ੍ਹਾਂ ਕਰਾਂਗੇ ਜਿਸ ਤਰ੍ਹਾਂ ਉਹ ਚਾਹੁੰਦੇ ਨੇ।
ਹੂੰ। ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਇੱਕ 7 ਸਾਲ ਦੇ ਬੱਚੇ ਦੀ ਜਿਹੜੀ ਮੌਤ ਹੋ ਗਈ ਹੈ ਇਸ?
ਅਪੀਲ ਸਾਡੀ ਇੱਕੋ ਹੀ ਹੈ ਜੀ, ਅਸੀਂ ਇਹੀ ਬੇਨਤੀ ਕਰਦੇ ਹਾਂ, ਅਸੀਂ ਰੋਜ਼ਾਨਾ ਅਨਾਉਂਸਮੈਂਟਾਂ ਕਰਾਉਂਦੇ ਨੇ, ਸਾਡੇ ਸੀਨੀਅਰ ਅਫਸਰ ਜਿਹੜੇ ਆ ਦੁਕਾਨਾਂ ਚੈੱਕ ਕਰਦੇ ਆ, ਅਸੀਂ ਸਾਰਾ ਕੁਛ ਹੀ ਚੈੱਕ ਕਰਦੇ ਹਾਂ। ਅਸੀਂ ਚਾਈਨਾ ਡੋਰ ਨੂੰ ਤਾਂ ਕਹਿੰਦੇ ਕਹਿੰਦੇ ਸੀ, ਅਸੀਂ ਅੱਜ ਇਸ ਭਾਣੇ ਨੂੰ ਦੇਖ ਕੇ ਅਸੀਂ ਇਹ ਵੀ ਕਹਿੰਦੇ ਆ ਕਿ ਇਸ ਡੋਰ ਨੂੰ ਵੀ ਨਾ ਵਰਤੋ, ਜਿਹੜੀ ਨਾਰਮਲ ਡੋਰ ਵੀ ਆ ਉਹਨਾਂ ਨੂੰ ਵੀ ਨਾ ਵਰਤੋ, ਕਿਉਂਕਿ ਦੇਖੋ ਚਾਈਨਾ ਡੋਰ ਤਾਂ ਕਰਦੇ ਕਰਦੇ ਸੀ, ਪਰ ਨਾਰਮਲ ਦੇ ਨਾਲ ਵੀ ਮੌਤ ਹੋ ਗਈ ਆ, ਤਾਂ ਅਸੀਂ ਇਸ ਨੂੰ ਵੀ ਇਹ ਕਹਾਂਗੇ ਕਿ ਇਹ ਨਾ ਬੱਚੇ ਚੜਾਉਣ, ਬੱਚੇ ਆਪਣੇ ਪੜ੍ਹਾਈ ਵੱਲ ਖਿਆਲ ਰੱਖਣ, ਇਹਨੂੰ ਪਤੰਗਾਂ ਨੂੰ ਛੱਡਣ।
ਹੂੰ।
ਠੀਕ।
ਧੰਨਵਾਦ ਜੀ। ਸੁਣ ਸਕਦੇ ਹਾਂ ਮਾਹੌਲ ਬੜਾ ਗਮਗੀਨ ਹੈ। ਅਸੀਂ ਉਸ ਘਰ ਦੇ ਵਿੱਚ ਹੀ ਮੌਜੂਦ ਹੈ ਜਿੱਥੇ ਇਹ ਸਾਰਾ ਭਾਣਾ ਵਾਪਰਿਆ ਆ। ਹਾਲੇ ਤੱਕ ਮਾਤਾ ਪਿਤਾ ਆ ਜਿਹੜੀ ਬੱਚੀ ਦੇ, ਉਹ ਚੰਡੀਗੜ੍ਹ PGI ਤੋਂ ਵਾਪਸ ਆ ਰਹੇ। ਦੱਸਿਆ ਜਾ ਰਿਹਾ ਕਿ ਉਹਦੇ ਮਾਤਾ ਜਿਹੜੇ ਆ ਉਹਨਾਂ ਦੇ ਆਪਰੇਟ ਹੋਇਆ ਹੈ ਤੇ ਮੈਨੂੰ ਨਹੀਂ ਲੱਗਦਾ ਸ਼ਾਇਦ ਮਾਤਾ ਨੂੰ ਇਹ ਗੱਲ ਦਾ ਪਤਾ ਹੋਊਗਾ ਕਿ ਉਹਦੀ ਧੀ ਹੈ ਜਿਹੜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਇਸ ਡੋਰ ਦੀ ਚਪੇਟ ਵਿੱਚ ਆ ਕੇ ਜਿਹੜੀ ਹੈ ਇਸ ਜਹਾਨ ਨੂੰ ਅਲਵਿਦਾ ਕਹਿ ਗਏ ਹੈ। ਬੜਾ ਮੰਦਭਾਗੇ ਇਹ ਘਟਨਾ ਵਾਪਰੀ। ਇਕਲੌਤੀ ਜਿਹੜੀ ਧੀ ਸੀਗੀ, ਇਕਲੌਤਾ ਬੱਚਾ ਸੀਗਾ ਆਪਣੇ ਮਾਪਿਆਂ ਦਾ, ਜਿਹੜਾ ਇਸ ਡੋਰ, ਚਾਹੇ ਉਹ ਚਾਈਨਾ ਹੋਵੇ ਚਾਹੇ ਨਾਰਮਲ ਡੋਰ ਹੋਵੇ, ਪਰ ਡੋਰ ਦੀ ਲਪੇਟ ਦੇ ਵਿੱਚ ਆ ਕੇ ਸਦਾ ਲਈ ਜਿਹੜਾ ਉਹ ਆਪਣੇ ਪਰਿਵਾਰ ਤੋਂ ਜਿਹੜੀ ਵਿਛੜ ਗਈ ਹੈ। ਅਪੀਲ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੇ ਵੀ ਅਪੀਲ ਕੀਤੀ ਹੈ। ਅਕਸਰ ਹੁਣ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵੀ ਚੱਲੀ ਸੀ, ਕਾਫੀ ਵਾਇਰਲ ਹੋਈ ਸੀ, ਚਾਹੇ ਉਹ ਪੁਲਿਸ ਮੁਲਾਜ਼ਮ ਬਣ ਕੇ ਹੀ ਕਿਸੇ ਵੀਰ ਨੇ ਕੀਤੀ ਸੀ, ਪਰ ਉਹ ਇੱਕ ਸੁਨੇਹਾ ਬੜਾ ਚੰਗਾ ਦਿੱਤਾ ਸੀਗਾ। ਤੇ ਅਸੀਂ ਵੀ ਅਪੀਲ ਇਹੀ ਕਰੂੰਗੇ ਕਿ ਇਸ ਡੋਰ ਨੂੰ ਛੱਡੋ, ਕਿਉਂਕਿ ਕਿਸੇ ਦਾ ਬੱਚਾ ਕੋਈ ਬੇਜ਼ੁਬਾਨ ਕੋਈ ਇਹਦੀ ਲਪੇਟ ਦੇ ਵਿੱਚ ਆ ਕੇ ਆਪਣੀ ਕੀਮਤੀ ਜਾਨਾਂ ਗਵਾ ਰਿਹਾ। ਤੇ ਹੁਣ ਇੱਕ ਜਿਹੜਾ ਮੰਦਭਾਗੀ ਘਟਨਾ ਕੋਟਲੀ ਖਾਖਾ ਦੇ ਜਿਹੜੀ ਵਾਪਰੀ ਹੈ, ਉਸ ਦੇ ਨਾਲ ਜਿਹੜਾ ਆ ਮਾਹੌਲ ਬੜਾ ਗਮਗੀਨ ਇੱਥੇ ਬਣਿਆ ਹੋਇਆ। ਧੰਨਵਾਦ।